ਚਲੋ ਬੁਲਾਵਾ ਆਇਆ ਏ, ਮਾਤਾ ਨੇ ਬੁਲਾਇਆ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਅੱਜ ਅਸੀਂ ਖੜੇ ਹਾਂ ਬਸਤੀ ਮਾਛੀਆਂ ਵਾਲੀ ਜ਼ੀਰਾ ਦੇ ਵਿੱਚ ਆ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਸੰਗਤ ਆ, ਬੱਸ ਜਿਹੜੀ ਰਵਾਨਾ ਹੋ ਰਹੀ ਹੈ। ਗੱਲਬਾਤ ਕਰਾਂਗੇ।
ਅੱਜ ਮਾਤਾ ਚਿੰਤਪੁਰਨੀ ਬੱਸ ਯਾਤਰਾ ਪਵਿੱਤਰ ਸਾਉਣ ਦੇ ਮਹੀਨੇ ਦੇ ਵਿੱਚ ਅੱਜ ਇਹ ਮਾਤਾ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ, ਚਮੁੰਡਾ ਤੇ ਮਾਤਾ ਬਗਲਾ ਮੁਖੀ ਦੇ ਦਰਸ਼ਨਾਂ ਨੂੰ ਜਾ ਰਹੀ ਹੈ ਸੰਗਤ। ਬਹੁਤ ਖੁਸ਼ੀ ਦੀ ਗੱਲ ਹੈ ਔਰ ਪਵਿੱਤਰ ਸਾਵਣ ਦਾ ਮਹੀਨਾ ਹੈ ਔਰ ਇਹ ਬੱਸ ਯਾਤਰਾ ਹਰ ਮਹੀਨੇ ਸੰਗਰਾਂਦ ਤੇ ਮਾਤਾ ਚਿੰਤਪੁਰਨੀ ਜਾਂਦੀ ਹੈ ਔਰ ਹਰ ਛੇ ਮਹੀਨਿਆਂ ਦੇ ਵਿੱਚ ਇਹ ਜਿਹੜੀ ਯਾਤਰਾ ਮਾਤਾ ਨੈਣਾ ਦੇਵੀ ਜਾਂਦੀ ਹੈ। ਔਰ ਮੈਂ ਸਾਰੇ ਜਿੰਨੇ ਵੀ ਸਾਡੀ ਸੰਗਤ ਚੱਲੀ ਹੈ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਇਹ ਮਾਤਾ ਰਾਣੀ ਦੇ ਅੱਗੇ ਅਰਦਾਸ ਕਰਦਾ ਕਿ ਮਾਤਾ ਰਾਣੀ ਜਿਵੇਂ ਹੱਸੀ ਖੁਸ਼ੀ ਚੱਲੇ ਆ, ਉਵੇਂ ਹੱਸਦੇ ਖੇਡਦੇ ਤੁਹਾਡੇ ਸਾਰੇ ਮਾਤਾ ਦੇ ਦਰਸ਼ਨ ਕਰਕੇ ਵਾਪਸ ਜੀ ਰਹੇ।
ਹਰ ਕੀ ਮਾਂ ਚਿੰਤਪੁਰਨੀ ਬੱਸ ਯਾਤਰਾ ਵੱਲੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਵਣ ਦੇ ਮਹੀਨੇ ਦੀ ਜਿਹੜੀ ਯਾਤਰਾ ਹੈ, ਮਾਂ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ, ਚਮੁੰਡਾ, ਮਾਂ ਬੰਗਲਾ ਮੁਖੀ ਜੀ ਜਾ ਰਹੀ ਹੈ। ਸਾਰਿਆਂ ਦੇ ਸੰਯੋਗ ਦੇ ਨਾਲ, ਸਾਡੇ ਹਰੀਸ਼ ਕੁਮਾਰ ਜੀ ਕਾਂਗੜਾ ਜੀ, ਉਹਨਾਂ ਦੇ ਸੰਯੋਗ ਦੇ ਨਾਲ, ਮਤਲਬ ਸਾਰੀ ਬਸਤੀ ਦੇ ਸ- ਸੰਯੋਗ ਦੇ ਨਾਲ ਇਹ ਜਾ ਰਹੀ ਹੈ ਬੱਸ। ਤੇ ਅਸੀਂ ਹਰੇਕ ਮਹੀਨੇ ਮਾਂ ਚਿੰਤਪੁਰਨੀ ਦਰਬਾਰ ਤੇ ਸੰਗਰਾਂਦ ਦੀ ਸੰਗਰਾਂਦ ਜਾਂਦੇ ਆ ਤੇ ਸਾਰੇ ਰਲ ਮਿਲ ਕੇ ਰਾਜੀ ਖੁਸ਼ੀ ਜਾਂਦੇ ਆ, ਬਹੁਤ ਹੱਸਦੇ ਖੇਡਦੇ ਜਾਂਦੇ ਆ ਜੀ। ਤੇ ਜਕਾਰਾ ਸ਼ੇਰਾਂ
ਮੈਂ ਸ਼ਾਲੂ ਮਹੰਤ, ਮਾਛੀਆਂ ਵਾਲੀ ਬਸਤੀ, ਸੀਮਾ ਮਹੰਤ ਦੀ ਚੇਲਾ ਸ਼ਾਲੂ ਮਹੰਤ ਬੋਲਦੀ ਹੈ। ਮੇਰੇ ਮਾਛੀਆਂ ਵਾਲੀ ਬਸਤੀ ਦੇ ਵੀਰ ਔਰ ਭੈਣਾਂ ਸਾਉਣ ਦੇ ਮਹੀਨੇ ਮਾਤਾ ਦੀ ਜੋਤ ਵੀ ਲਾਉਂਦੇ ਹੈਗੇ ਆ, ਜਗਰਾਤਾ ਵੀ ਕਰਾਉਂਦੇ ਹੈਗੇ ਆ। ਮੇਰੇ ਵੀਰ ਮਾਤਾ ਦੇ ਚੱਲੇ ਆ ਮਹੀਨੇ ਦੀ ਮਹੀਨੇ ਸੰਗਰਾਂਦ ਤੇ। ਮੇਰੇ ਵੀਰਾਂ ਨੂੰ ਮਾਤਾ ਰਾਣੀ ਤੰਦਰੁਸਤੀ ਰੱਖੇ ਦਿਨ।
ਅਸੀਂ ਹਰ ਮਹੀਨੇ ਬੱਸ ਜਾ- ਲੈ ਕੇ ਜਾਂਦੇ ਹਾਂ। ਹਰ ਸਾਉਣ ਦੇ ਮਹੀਨੇ ਵੀ ਜਾਂਦੀ ਸਾਡੀ ਬੱਸ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ ਜੀ, ਚਮੰਡਾ ਜੀ ਤੇ ਬੰਗਲਾ ਮੁਖੀ ਜਾਂਦੀ ਹੈ।